ਇਹ ਗੱਲ ਕਹੀ ਗਈ ਕਿ ਤੁਹਾਨੂੰ ਇੱਕ ਚੰਗੇ ਰੁਜ਼ਗਾਰ ਦੇ ਵਾਸਤੇ ਤੁਹਾਨੂੰ ਮੌਕਾ ਦੇ ਰਹੇ ਹਾਂ, ਕੰਸਟਰਕਸ਼ਨ ਦਾ ਕੰਮ ਹੋਏਗਾ, ਔਰ ਵਾਰ ਜ਼ੋਨ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਜਦੋਂ ਯੂਨੀਫਾਰਮ ਪਵਾਈ ਗਈ ਤੇ ਇਹ ਕਿਹਾ ਗਿਆ ਕਿ ਤੁਹਾਨੂੰ ਸਿਰਫ ਤੁਹਾਡੀ ਸੇਫਟੀ ਵਾਸਤੇ ਕਰ ਰਹੇ ਹਾਂ। ਲੇਕਿਨ ਅਲਟੀਮੇਟਲੀ ਡਰੋਨ ਹਮਲੇ ਦੇ ਵਿੱਚ ਉਹ ਦੱਸ ਰਿਹਾ ਕਿ ਉਹਦਾ ਨੁਕਸਾਨ ਹੋਇਆ, ਉਹਦਾ ਜਬਾੜਾ ਉੱਡ ਗਿਆ ਤੇ ਉਸ ਦੇ ਨਾਲ ਦੇ ਸਾਥੀਆਂ ਬਾਰੇ ਉਸ ਨੂੰ ਜ਼ਿਆਦਾ ਜਾਣਕਾਰੀ ਨਹੀਂ, ਲੇਕਿਨ ਇੱਕ ਸਿਮਰਨ ਲੜਕੇ ਦਾ ਨਾਮ ਲੈ ਰਿਹਾ ਜਿਸ ਦੀ ਉਹ ਡੈਥ ਹੋਣ ਦੀ ਪੁਸ਼ਟੀ ਕਰ ਰਿਹਾ। ਇਹਦੇ ਤੱਥ ਮੇਰੇ ਕੋਲ ਨਹੀਂ ਹੈ, ਮੇਰੇ ਕੋਲ ਜੋ ਰਿਕਾਰਡਿੰਗ ਹੈ ਮੈਂ ਤੁਹਾਨੂੰ ਸੁਣਾਈ ਹੈ। ਫਿਰ ਇਹਨਾਂ ਦੇ ਪਰਿਵਾਰ ਵੱਲੋਂ ਮੇਰੇ ਨਾਲ ਸੰਪਰਕ ਕੀਤਾ ਗਿਆ ਫੋਨ ਦੇ ਰਾਹੀਂ। ਉਹਨਾਂ ਨੇ ਆਪਣੀ ਦੱਸੀ ਗੱਲ ਕਿ ਸਾਡੇ ਲੜਕੇ ਨੂੰ ਵਾਪਸ ਲਿਆਉਣ ਵਾਸਤੇ ਕੋਈ ਉਚਿਤ ਕਦਮ ਉਠਾਏ ਜਾਣ। ਤੇ ਮੈਂ ਕਿਉਂਕਿ ਆਪਣੇ ਤੌਰ ਤੇ ਅਸੀਂ ਪਹਿਲੇ ਵੀ ਕੋਸ਼ਿਸ਼ ਕਰਦੇ ਹਾਂ ਕਿ ਬਤੌਰ ਮੈਂਬਰ ਪਾਰਲੀਮੈਂਟ ਭਾਰਤ ਸਰਕਾਰ ਦੇ ਨਾਲ ਰਾਬਤਾ ਕਰਕੇ ਅਪਰੋਪਰੀਏਟ ਤਰੀਕੇ ਦੇ ਨਾਲ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦੇ ਰਾਹੀਂ ਅਸੀਂ ਆਪਣੀ ਚਾਰਾਜੋਈ ਸ਼ੁਰੂ ਕੀਤੀ ਹੈ ਔਰ ਹਮੇਸ਼ਾ ਦੀ ਤਰ੍ਹਾਂ ਇੱਕ ਚੰਗਾ ਰਿਸਪੌਂਸ ਜਿਹੜਾ ਹੈਗਾ ਭਾਰਤ ਸਰਕਾਰ ਵੱਲੋਂ ਆਇਆ ਹੈ। ਭਾਵੇਂ ਕਿ ਇਲੀਗਲ ਪ੍ਰਵਾਸ ਨੂੰ, ਗੈਰ ਕਾਨੂੰਨੀ ਪ੍ਰਵਾਸ ਨੂੰ ਸਰਕਾਰ ਮਦਦ ਨਹੀਂ ਕਰਦੀ ਔਰ ਬਹੁਤ ਮੁਸ਼ਕਲ ਹੁੰਦਾ ਹੈ ਅਜਿਹੇ ਪ੍ਰਵਾਸ ਦੇ ਵਿੱਚੋਂ ਲੋਕਾਂ ਨੂੰ ਬਚਾ ਕੇ ਲਿਆਉਣਾ, ਲੇਕਿਨ ਹਮੇਸ਼ਾ ਹੀ ਦੀ ਤਰ੍ਹਾਂ ਆਪਣੇ ਲੋਕਾਂ ਦੀ ਜਾਨ ਬਚਾਉਣ ਵਾਸਤੇ ਸਾਡੀ ਸਰਕਾਰ ਨੇ ਜ਼ਿੰਮੇਵਾਰੀ ਦਾ ਕੰਮ ਕੀਤਾ ਹੈ। ਔਰ ਜਦੋਂ ਮੈਂ ਅੰਕੜੇ ਇਕੱਠੇ ਕੀਤੇ ਹੈ ਤਾਂ ਮੇਰੇ ਕੋਲੇ ਪ੍ਰਾਪਤ ਅੰਕੜਿਆਂ ਦੇ ਮੁਤਾਬਕ ਇੱਕ ਸੌ ਸਤਾਈ ਦੇ ਕਰੀਬ ਜਿਹੜੇ ਸਾਡੇ ਨੌਜਵਾਨ ਨੇ ਉਹ ਇਸ ਸੰਕਟ ਦੇ ਵਿੱਚ ਫਸੇ ਔਰ ਉਹਨਾਂ ਵਿੱਚੋਂ ਅਠਾਨਵੇਂ ਜਿਹੜੇ ਹੈ, ਅਠਾਨਵੇਂ ਦੇ ਕਰੀਬ ਜਿਹੜਾ ਨੂੰ ਰੈਸਕਿਊ ਕਰਕੇ ਭਾਰਤ ਸਰਕਾਰ ਦੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਵੱਲੋਂ ਵਾਪਸ ਲਿਆਂਦਾ ਜਾ ਚੁੱਕਿਆ।
ਸਰ, ਇਹ ਰਸ਼ੀਆ ਰਸ਼ੀਆ ਸੀਗਾ ਜੀ?
ਇਹ ਰਸ਼ੀਆ ਦੀ ਗੱਲ ਕਰ ਰਹੇ ਜੀ।
ਕੱਲੇ ਪੰਜਾਬੀ?
ਨਹੀਂ ਨਹੀਂ ਪੰਜਾਬੀ ਨਹੀਂ, ਇਹ ਸਾਰੇ ਹੀ ਹੈ, ਲੇਕਿਨ ਜਿਹੜੀ ਪੰਜਾਬੀ ਲੜਕਿਆਂ ਨੇ ਮੇਰੇ ਨਾਲ ਸੰਪਰਕ ਕੀਤਾ ਉਸ ਦੇ ਵਿੱਚ ਹਰਿਆਣਾ ਦੇ ਵੀ ਹੈ ਔਰ ਬਾਕੀ ਰਾਜਾਂ ਦੇ ਵੀ ਹੋਣਗੇ ਸੁਭਾਵਿਕ ਤੌਰ ਤੇ, ਲੇਕਿਨ ਮੇਰੇ ਕੋਲ ਜਿਹੜਾ ਡੇਟਾ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ।
ਪੰਜਾਬੀ ਮੁੰਡੇ ਨੇ ਸਾਰੇ ਇੱਕ ਸੌ ਸਤਾਈ।
ਔਰ ਇਹਨਾਂ ਦੇ ਵਿੱਚੋਂ ਬੂਟਾ ਸਿੰਘ ਦੇ ਮਾਧਿਅਮ ਤੋਂ ਮੈਨੂੰ ਪਤਾ ਲੱਗਿਆ ਕਿ ਚੌਦਾਂ ਪੰਦਰਾਂ ਜਿਹੜੇ ਨੌਜਵਾਨ ਸੀਗੇ ਇਸ ਗਰੁੱਪ ਦੇ ਵਿੱਚ ਉਹ ਵੀ ਸ਼ਾਮਲ ਸੀ। ਔਰ ਇਹਨਾਂ ਦੇ ਵਾਸਤੇ ਮੈਂ ਸਪੈਸ਼ਲੀ ਬੂਟਾ ਸਿੰਘ ਦੇ ਵਾਸਤੇ ਜਿਹੜੀ ਕਾਰਵਾਈ ਕੀਤੀ ਹੈ, ਐਮਬੈਸੀ ਵੱਲੋਂ ਬਹੁਤ ਸੈਟਿਸਫੈਕਟਰੀ ਮੈਨੂੰ ਰਿਸਪੌਂਸ ਆਇਆ। ਭਾਰਤ ਸਰਕਾਰ ਵੱਲੋਂ ਕਿਹਾ ਗਿਆ ਕਿ ਇਸ ਦੇ ਵਾਸਤੇ ਉਚਿਤ ਪ੍ਰਬੰਧ ਜਿਹੜੇ ਨੇ ਉਹ ਕੀਤੇ ਜਾ ਰਹੇ ਆ ਔਰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਨੂੰ ਕਿਸੇ ਤਰੀਕੇ ਨਾਲ ਹਿਫਾਜ਼ਤ ਨਾਲ ਵਾਪਸ ਲਿਆਂਦਾ ਜਾਵੇ।